ਕੋਈ ਸੱਚ ਨਹੀਂ ਮੰਨੂਗਾ ਜਿਹੜਾ ਉਹਨਾਂ ਦਾ ਕਾਗਜ਼ ਹੈ ਨਾ ਫਾਜ਼ਲ ਜੀ ਦਾ ਲਿਖ ਕੇ ਦਿੰਦੇ ਆ ਕਿ ਇਹੇ ਬਰਾਮਤ ਹੋਇਆ ਹੈ ਤੁਸੀਂ ਉਹ ਪਾ ਗੋ ਤੁਹਾਨੂੰ ਸਾਰਾ ਸੱਚ ਮਿਲ ਜਾਊਗਾ ਪਰ ਤੁਹਾਡੇ ਆਪਣੇ ਦਫਤਰ ਜਾਇਆ ਲਾਅ ਐਂਡ ਆਰਡਰ ਖਰਾਬ ਹੁੰਦਾ ਪੁਲਿਸ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਲਾਅ ਐਂਡ ਆਰਡਰ ਦੇ ਕੇ ਇੱਥੇ ਸਾਰਾ ਪ੍ਰਬੰਧ ਕੀਤਾ ਚਲੋ ਲਾਅ ਐਂਡ ਆਰਡਰ ਤੁਹਾਨੂੰ ਲੱਗਦਾ ਹੈ ਕਿ ਮੈਂ ਇੱਥੇ ਲਾਅ ਐਂਡ ਆਰਡਰ ਖਰਾਬ ਕੀਤਾ ਹੈ ਮੈਂ ਧੱਕਾ ਮਾਰਿਆ ਕਿਸੇ ਨੂੰ ਮੈਂ ਕਿਸੇ ਨੂੰ ਧੱਕਾ ਮਾਰਿਆ ਹੈ ਮੈਂ ਕਿਸੇ ਪੁਲਸਵਾਨੀ ਨੂੰ ਜੇ ਦੱੱਕਾ ਮਾਰਿਆ ਹੋਇਆ ਕੋਈ ਤਾਂ ਮੈਨੂੰ ਦੱਸੋ। ਤੁਹਾਨੂੰ ਡਰ ਤਾਂ ਡਰ ਕਿਉਂ ਲੱਗਦਾ ਤੁਸੀਂ ਕਿ ਬਿਕਰਮ ਜੀਠੇ ਬਿਕਰਮ ਜੀਠੇ ਤੋਂ ਸਾਰੇ ਡਰਦੇ ਨੇ ਉਹ ਐਕਸਪੋਜ਼ ਕਰਦਾ ਹੈ ਉਹਦਾ ਉਹਨੂੰ ਇੰਨਾ ਵੱਡਾ ਇੰਨਾ ਨੇ ਬਣਾਤਾ ਇੰਨਾ ਡਰਦੇ ਨੇ ਕਿ ਉਹਨਾਂ ਨੂੰ ਆਲੇ ਦੁਆਲੇ ਕੁਝ ਨਹੀਂ ਦਿੱਸਦਾ ਗੱਲਾ ਬਿਕਰਮ ਮਜੀਠਿਆ ਦੱਸਦਾ ਹੰਪਲ ਦੀ ਮਾਰ ਖਤਮ ਹੋ ਜਨੋਂ ਵੀਰ ਨੇ ਨੀਤੀ ਮਕੀ ਨੇ ਹਾਂਜੀ ਹੰਪਲ ਦੀ ਮਾਰ ਖਤਮ ਹੋ ਜਾ ਰਹੀ ਹੈ ਜੀਠੇ ਸਰ ਪਾਲੀ ਰਣੀ ਨੀਤੀ ਦੇਗੀ ਪੂਰਾ ਨੀਤੀ ਤਾਂ ਵਕੀ ਬਣਾਣਗੇ ਮੈਂ ਆਪ ਮੈਂ ਅਸੀਤ ਆਪਣੇ ਬੰਦਿਆ ਨਾਲ ਨੇ ਕਿ ਮਜੀਠੇ ਦੇ ਬੰਦੇ ਹਮੇਸ਼ਾ ਸਾਡੇ ਨਾਲ ਖੜੇ ਰਹੇ ਆਂ ਉਹਨਾਂ ਦੀ ਅਰਦਾਸਾਂ ਬੇਨਤੀਆਂ ਸਾਦਕੀ ਪਿਛਲੀ ਵਾਰੀ ਉਹ ਮਜੀਠਾ ਸਾਹਿਬ ਬਾਹਰ ਆਏ ਸੀਗੇ ਚਿੱਤ ਕੇ ਆਏ ਸੀ ਏਸ ਕੀ ਬਿਆਨ ਮਾਰਿਆ ਆਖਰੀ ਸਵਾਲ ਜਦੋਂ ਵਿਕਰਮ ਮਜੀਠੀਆ ਨੂੰ ਪੁਲਿਸ ਲੈ ਕੇ ਜਾਂਦੀ ਹੈ ਉਹ ਆਪਣੇ ਬੱਚਿਆਂ ਨੂੰ ਇੱਕ ਗੱਲ ਕਹਿੰਦੇ ਨੇ ਕਿ ਅਸੀਂ ਗੁਰੂ ਦੇ ਸਿੰਘ ਆ ਕੀ ਪਰਿਵਾਰ ਕਿਸੇ ਤਰੀਕੇ ਦੇ ਨਾਲ ਕੋਈ ਡੋਲਿਆ ਜਾਂ ਕੋਈ ਘਬਰਾਹਟ ਉਹਨੂੰ ਲੱਗਦਾ ਹੈ ਕਿਸੀ ਘਬਰਾਏ ਹੋਏ ਆ ਘਬਰਾਇਆ ਕੌਣ ਹੈ ਇਹ ਜਿਹੜੀ ਸਾਨੂੰ ਦਫ਼ਤਰ 'ਚ ਨਹੀਂ ਬੈਠਣ ਦੇ ਰਹੇ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆ Sri Sai Group of Institutes.